ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸੰਤ ਹਿੰਡੋਲ ਮਹੱਲਾ ਪੰਜਵਾ। ਮੂਲ ਨ ਬੂਝੈ ਆਪ ਨ ਸੂਝੈ, ਭਰਮ ਵਿਆਪੀ ਅਹੰ ਮਨੀ।
ਮੂਲ ਨਾ ਬੂਝੈ ਇੱਥੇ ਠਮਕ, ਆਪ ਨਾ ਸੂਝੈ ਇੱਥੇ ਵਿਸਰਾਮ ਹੈ। ਭਰਮ ਵਿਆਪੀ ਇੱਥੇ ਠਮਕ ਹੈ। ਅਹੰ ਮਨੀ, ਅਹੰ ਮਨੀ ਇਕੱਠਾ ਨਹੀਂ ਕਹਿ ਦੇਣਾ।
ਪਿਤਾ ਪਿਤਾ ਪਾਰ ਬ੍ਰਹਮ ਪ੍ਰਭ ਧਨੀ, ਮੋਹ ਨਿਸਤਾਰਹੁ ਨਿਰਗੁਣੀ।
ਪਾਰ ਬ੍ਰਹਮ।
ਰਹਾਉ। ਓਪਤ ਪਰਲੋ ਪ੍ਰਭ ਤੇ ਹੋਵੈ, ਇਹ ਵਿਚਾਰੀ ਹਰ ਜਨੀ।
ਇਹ ਈੜੀ ਸਿਆਰੀ ਹਾਹਾ ਹੈ, ਇਹ ਬੋਲਣਾ, ਇਹ ਨਹੀਂ ਕਹਿਣਾ ਈੜੀ ਲਾਂ ਹਾਹੇ ਲਾਂ ਨਾਲ। ਇਹ ਵਿਚਾਰੀ ਹਰ ਜਨੀ।
ਓਪਤ ਪਰਲੋ ਪ੍ਰਭ ਤੇ ਹੋਵੈ, ਇਹ ਵਿਚਾਰੀ ਹਰ ਜਨੀ। ਨਾਮ ਪ੍ਰਭੂ ਕੇ ਜੋ ਰੰਗ ਰਾਤੇ, ਕਲ ਮਹਿ ਸੁਖੀਏ ਸੇ ਗਨੀ। ਅਵਰ ਉਪਾਉ ਨ ਕੋਈ ਸੂਝੈ, ਨਾਨਕ ਤਰੀਐ ਗੁਰ ਬਚਨੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਬਸੰਤ ਹਿੰਡੋਲ ਮਹੱਲਾ ਨਾਵਾ। ਸਾਧੂ।
ਹਾਂ, ਸਾਧੂ ਪੋਲਾ ਬੋਲਣਾ, ਸਾਧੂ ਨਹੀਂ ਕਹਿਣਾ। ਸਾਧੂ ਇਹ ਤਨ ਮਿਥਿਆ ਜਾਣੋ, ਇਹ ਪਾਠ ਹੈ ਪੁਰਾਤਨ ਸਰੂਪਾਂ 'ਚ। ਹੁਣ ਵਿਆਕਰਨ ਦੇ ਨਿਯਮਾਂ ਅਨੁਸਾਰ ਔਂਕੜ ਲਾ ਦਿੱਤਾ, ਪਰ ਇਹ ਪਾਠ ਹੈ। ਸਾਧੂ ਇਹ ਤਨ ਮਿਥਿਆ ਜਾਣੋ।
ਸਾਧੂ ਇਹ ਤਨ ਮਿਥਿਆ ਜਾਣੋ, ਯਾ ਭੀਤਰ ਜੋ RAM ਬਸਤ ਹੈ, ਸਾਚੋ ਤਾਹਿ ਪਛਾਨੋ। ਰਹਾਉ। ਇਹੋ ਜਗ ਹੈ ਸੰਪਤ ਸੁਪਨੇ ਕੀ, ਦੇਖ ਕਹਾ ਐਡਾਨੋ।
ਇਹੋ ਜੱਗ ਹੈ ਸੰਪਤ ਸੁਪਨੇ ਕੀ, ਇਥੇ ਵਿਸਰਾਮ। ਦੇਖ ਕਹਾ ਐ ਡਾਨੋ।
ਸੰਗ ਤਿਹਾਰੈ ਕਛੂ ਨਾ ਚਾਲੈ, ਤਾਹਿ ਕਹਾ ਲਪਟਾਨੋ। ਉਸਤਤ ਨਿੰਦਾ ਦੋਊ ਪਰਹਰ।
ਉਸਤਤ ਨਿੰਦਾ ਦੂ ਪਰਹਰ।
ਉਸਤਤ ਨਿੰਦਾ ਦੋਊ ਪਰਹਰ, ਹਰ ਕੀਰਤ ਔਰ ਆਨੋ। ਜਨ ਨਾਨਕ ਸਭ ਹੀ ਮੈਂ ਪੂਰਨ, ਏਕ ਪੁਰਖ ਭਗਵਾਨੋ।
ਇੱਥੇ ਮੈਂ ਉਚਾਰਨ ਕਰਨਾ ਹੈ। ਜਨ ਨਾਨਕ ਸਭ ਹੀ ਮੈਂ ਪੂਰਨ ਏਕ ਪੁਰਖ ਭਗਵਾਨੋ। ਬਸੰਤ ਮਹੱਲਾ ਨਾਵਾ। ਪਾਪੀ ਹੀਐ ਮੈਂ ਕਾਮ ਬਸਾਏ। ਇਹ ਨਾਵਾ ਉਚਾਰਨ ਕਰਨਾ, ਨੌਵਾਂ ਨਹੀਂ ਕਹਿਣਾ। ਪਾਪੀ ਹੀ ਹੈ ਮੈਂ, ਇੱਥੇ ਮੈਂ ਬੋਲਣਾ ਹੈ, ਇੱਥੇ ਵਿਸਰਾਮ ਹੈ। ਕਾਮ ਕਾਮ ਬਸਾਏ। ਮਨ ਚੰਚਲ ਯਾ ਤੇ ਗਹਿਓ ਨਾ ਜਾਏ। ਮਨ ਚੰਚਲ, ਇੱਥੇ ਵਿਸਰਾਮ ਹੈ। ਯਾ ਤੇ ਗਹਿਓ ਨਾ ਜਾਏ। ਰਹਾਉ। ਜੋਗੀ ਜੰਗਮ ਅਰ ਸੰਨਿਆਸ ਸਭ ਹੀ ਪਰ ਡਾਰੀ ਇਹ ਫਾਸ। ਜਿਹ ਜਿਹ ਹਰ ਕੋ ਨਾਮ ਸਮਾਰ ਤੇ ਭਵ ਸਾਗਰ ਉਤਰੇ ਪਾਰ। ਤੇ ਪਦ ਤੇ ਵਿਸਰਾਮ ਲਾਉਣਾ ਹੈ, ਤੇ ਭਵ ਸਾਗਰ ਉਤਰੇ ਪਾਰ। ਜਨ ਨਾਨਕ ਹਰ ਕੀ ਸਰਨਾਏ ਦੀਜੈ ਨਾਮ ਰਹੈ ਗੁਣ ਗਾਏ।
ਬਸੰਤ ਮਹੱਲਾ ਨਾਵਾ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਣ ਤੇ ਛੂਟਿਓ, ਕਰ ਬੈਠੋ ਬਿਸਰਾਮ। ਰਹਾਉ। ਮਾਇਆ ਮਮਤਾ ਤਨ ਤੇ ਭਾਗੀ, ਉਪਜਿਓ ਨਿਰਮਲ ਗਿਆਨ। ਲੋਭ ਮੋਹ ਇਹ ਪਰਸ ਨਾ ਸਾਕੈ, ਗਹੀ ਭਗਤ ਭਗਵਾਨ। ਜਨਮ ਜਨਮ ਕਾ ਸੰਸਾ ਚੂਕਾ, ਰਤਨ ਨਾਮ ਜਬ ਪਾਇਆ। ਤ੍ਰਿਸ਼ਨਾ ਸਕਲ ਬਿਨਾਸੀ ਮਨ ਤੇ, ਨਿਜ ਸੁਖ ਮਾਹਿ ਸਮਾਇਆ। ਜਾ ਕੋ ਹੋਤ ਦਇਆਲ ਕਿਰਪਾ ਨਿਧ, ਸੋ ਗੋਬਿੰਦ ਗੁਣ ਗਾਵੈ। ਕਹੋ ਨਾਨਕ ਇਹ ਬਿਦ ਕੀ ਸੰਪੈ, ਕੋ ਗੁਰਮੁਖ ਪਾਵੈ।
ਬਸੰਤ ਮਹੱਲਾ ਨਾਵਾ। ਮਨ ਕਹਾ ਬਿਸਾਰਿਓ RAM ਨਾਮ।
ਮਨ ਕਹਾ ਵਿਸਾਰਿਓ, ਇੱਥੇ ਵਿਸਰਾਮ। RAM ਨਾਮ।
ਮਨ ਕਹਾ ਬਿਸਾਰਿਓ RAM ਨਾਮ, ਤਨ ਬਿਨਸੈ ਜਮ ਸਿਉ ਪਰੈ ਕਾਮ। ਰਹਾਉ। ਇਹੋ ਜਗ ਧੂਏ ਕਾ ਪਹਾਰ।
ਇਹੋ ਜੱਗ ਧੂਏ ਕਾ ਪਹਾਰ।
ਜੱਗ ਤੇ ਵਿਸਰਾਮ ਹੈ, ਇਹੋ ਜੱਗ ਤੇ। ਧੂਏ ਕਾ, ਇੱਥੇ ਥੋੜਾ ਜਿਹਾ ਰੁੱਕ ਕੇ ਬੋਲਣਾ, ਧੂਏ ਕਾ ਪਹਾੜ ਪਹਾੜ।
ਤੈ ਸਾਚਾ ਮਾਨਿਆ ਕਿਹ ਵਿਚਾਰ।
ਤੈ ਸਾਚਾ ਮਾਨਿਆ, ਇੱਥੇ ਵਿਸਰਾਮ, ਕਿਹ ਵਿਚਾਰ।
ਧਨ ਦਾਰਾ ਸੰਪਤ ਗ੍ਰੇਹ, ਕਾ ਸੰਗ ਨਾ ਚਾਲੈ ਸਮਝ ਲੇਹ।
ਕਾਛ ਸੰਗ ਨਾ ਚਾਲੈ ਸਮਝ ਲੇਹ।
ਇਕ ਭਗਤ ਨਰਾਇਣ ਹੋਏ ਸੰਗ।
ਇੱਕ ਭਗਤ ਨਾਰਾਇਣ ਹੋਏ ਸੰਗ।
ਕਹੁ ਨਾਨਕ, ਕਹੁ ਨਾਨਕ ਭਜ।
ਕਹੋ ਨਾਨਕ, ਨਾਨਕ ਪਦ ਤੇ ਵਿਸਰਾਮ ਲਾ ਦੋ। ਭਾਜ ਤੇਹ ਏਕ ਰੰਗ।
ਕਹੁ ਨਾਨਕ ਭਜ ਤਿਹ ਏਕ ਰੰਗ।
ਭਾਜ ਤੇਹ, ਇੱਥੇ ਠਮਕ, ਭਾਜ ਤੇਹ ਏਕ ਰੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।